Jagbani Punjab Kesari TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਬੀਤੇ ਦਿਨ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਜਿਸ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ ਤੇ ਹਰ ਇੱਕ ਆਗੂ ਦੇ ਵੱਲੋਂ ਆਪਣੀ ਪ੍ਰਤੀਕਿਰਿਆ ਜਾਰੀ ਕੀਤੀ ਜਾ ਰਹੀ ਹੈ। ਤੇ ਅੱਜ ਸ਼ਾਮ ਨੂੰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਦੇ ਵੱਲੋਂ ਵੀ ਇੱਕ ਟਵੀਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਨਿਸ਼ਾਨੇ ਤੇ ਲਿਆ ਤੇ ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਹੰਕਾਰ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਵੇਲੇ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ ਮਾਲਵਿੰਦਰ ਕੰਗ। ਸਵਾਗਤ ਕਰਦੇ ਹਾਂ ਸਰ। ਜੋ ਸੁਨੀਤਾ ਕੇਜਰੀਵਾਲ ਦੇ ਵੱਲੋਂ ਵੀ ਸਿੱਧੇ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਨਿਸ਼ਾਨੇ ਤੇ ਲਿਆ ਗਿਆ ਤੇ ਅਜਿਹੇ ਦੇ ਵਿੱਚ ਤੁਹਾਡਾ ਕੀ ਕਹਿਣਾ ਹੈ ਜੋ ਹੁਣ ਤੱਕ ਦੀ ਕਾਰਵਾਈ ਹੋਈ ਹੈ?
ਸੱਤਾ ਦੇ ਨਸ਼ੇ 'ਚ, ਹੰਕਾਰ 'ਚ ਔਰ ਆਉਣ ਵਾਲੀ 2024 ਦੇ ਇਲੈਕਸ਼ਨਾਂ ਦੇ ਹਾਰ ਤੋਂ ਡਰ ਕੇ ਬੀਜੇਪੀ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਆ ਇਲੀਗਲੀ ਅਰੈਸਟ ਕੀਤਾ ਆ। ਔਰ ਮੈਂ ਇਹ ਸਮਝਦਾ ਹਾਂ ਕਿ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਅਰੈਸਟ ਹੈ, ਉਹ ਭਾਜਪਾ ਦੇ ਕਫਨ ਦਾ ਅਖੀਰਲਾ ਕਿੱਲ ਸਾਬਿਤ ਹੋਊਗੀ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਬੇਬਾਕੀ ਨਾਲ, ਲੌਜੀਕਲੀ, ਲੋਕ ਹਿੱਤ ਨਾਲ ਜੁੜੇ ਮੁੱਦਿਆਂ ਨੂੰ ਲੈ ਕੇ ਔਰ ਲੋਕਾਂ ਦੀ ਐਂਟੀ ਪੀਪਲ ਮੋਦੀ ਦੀ ਪਾਲਿਸੀਆਂ ਦੇ ਖਿਲਾਫ ਹਮੇਸ਼ਾ ਆਪਣੀ ਆਵਾਜ਼ ਸੜਕ ਤੋਂ ਲੈ ਕੇ ਸੰਸਦ ਤੱਕ ਬੁਲੰਦ ਕੀਤੀ ਹੈ। ਮੋਦੀ ਨੂੰ ਇਹੀ ਡਰ ਸਤਾ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਜੀ ਅਗਰ ਬਾਹਰ ਰਹਿ ਗਏ ਤੇ ਲੋਕ ਸਭਾ ਦੇ ਇਲੈਕਸ਼ਨਾਂ 'ਚ ਬੀਜੇਪੀ ਦਾ ਬਹੁਤ ਬੁਰਾ ਹਾਲ ਹੋਊਗਾ। ਉਹ ਨਹੀਂ ਚਾਹੁੰਦੇ ਕਿ ਅਰਵਿੰਦ ਕੇਜਰੀਵਾਲ ਜੀ ਲੋਕ ਸਭਾ ਦੀ ਕੰਪੇਨ ਕਰਨ। ਇਸ ਡਰ ਦੇ ਕਾਰਨ ਉਹਨਾਂ ਨੇ ਉਹਨਾਂ ਨੂੰ ਅਰੈਸਟ ਕੀਤਾ ਹੈ। ਹਾਲਾਂਕਿ ਪਿਛਲੇ 2 ਸਾਲਾਂ 'ਚ ਜਿਹੜਾ ਤਥਾ ਕਥਿਤ ਸ਼ਰਾਬ ਘੁਟਾਲਾ ਜਿਹੜਾ ਕਹਿੰਦੇ, ਜਿਹਦੇ ਸਾਡੇ 4 ਲੀਡਰਾਂ ਨੂੰ ਆਲਰੇਡੀ ਅੰਦਰ ਬਣਾ ਰੱਖਿਆ, ਮਨੀਸ਼ ਜੀ ਨੂੰ, ਰਵਿੰਦਰ ਜੈਨ ਸਾਹਿਬ ਨੂੰ, ਚੰਦਰ ਜੈਨ ਜੀ ਨੂੰ, ਸੰਜੇ ਜੀ ਨੂੰ ਤੇ ਹੁਣ ਅਰਵਿੰਦ ਜੀ ਨੂੰ, ਉਹਦੇ 'ਚ ਨਾ ਤੇ ਕੋਈ ਰਿਕਵਰੀ ਹੋਈ ਇੱਕ ਪੈਸੇ ਦੀ 2 ਸਾਲਾਂ 'ਚ, ਨਾ ਕੋਈ ਐਵੀਡੈਂਸ ਹੋਇਆ। ਸੋ ਟੋਟਲੀ ਪੋਲੀਟੀਕਲ ਵੈਂਡੇਟਾ, ਅਰਵਿੰਦ ਕੇਜਰੀਵਾਲ ਜੀ ਦਾ ਡਰ, ਜਿਹਦੇ ਕਰਕੇ ਭਾਜਪਾ ਘਬਰਾਈ ਹੋਈ।
ਅੱਛਾ ਕੰਗ ਸਾਹਿਬ, ਜਿਹੜੇ ਭਾਜਪਾ ਆਗੂ ਨੇ ਉਹਨਾਂ ਨੇ ਸਿੱਧੇ ਤੌਰ ਤੇ ਇਸ ਗੱਲ ਦਾ ਖੰਡਨ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਜੋ ਕਾਰਵਾਈ ਹੋਈ ਹੈ ਭ੍ਰਿਸ਼ਟਾਚਾਰ ਦੇ ਖਿਲਾਫ ਕਾਰਵਾਈ ਹੋਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਭ੍ਰਿਸ਼ਟਾਚਾਰ ਦੇ ਖਿਲਾਫ ਕਾਰਵਾਈ ਦਾ ਮੈਂ ਪੋਲ ਖੋਲ ਦੇਣਾ ਭਾਜਪਾ ਦੀ। ਤੇ ਜਦੋਂ ਮੋਦੀ ਸਾਹਿਬ ਕਹਿੰਦੇ ਅਜੀਤ ਪਵਾਰ 70,000 ਕਰੋੜ ਦਾ ਸਕੈਮ ਦਾ ਦੋਸ਼ੀ ਹੈ ਤੇ 3 ਦਿਨ ਬਾਅਦ ਅਜੀਤ ਪਵਾਰ ਬੀਜੇਪੀ ਜੁਆਇਨ ਕਰ ਲੈਂਦਾ ਤੇ ਭਾਜਪਾ ਡਿਪਟੀ ਸੀਐਮ ਬਣਾ ਦਿੰਦੀ ਹੈ।
ਜੀ।
ਜਦੋਂ ਬੀਜੇਪੀ ਹਿਮੰਤ ਬਿਸਵਾ ਸ਼ਰਮਾ ਦੇ ਖਿਲਾਫ ਧਰਨੇ ਲਾਉਂਦੀ ਹੈ ਤੇ ਜਦੋਂ ਬੀਜੇਪੀ ਜੁਆਇਨ ਕਰ ਲੈਂਦਾ ਹੈ ਤੇ ਉਹਦੇ ਸਾਰੇ ਗੁਨਾਹ ਮਾਫ ਹੋ ਜਾਂਦੇ ਆ। ਜਦੋਂ ਨਾਰਾਇਣ ਰਾਣੇ, ਜਿਹਦੇ ਤੇ ਸੀਬੀਆਈ ਚਾਰਜ ਸ਼ੀਟ ਫਰੇਮ ਕਰ ਦਿੰਦੀ ਆ, ਜਦੋਂ ਉਹ ਭਾਜਪਾ ਜੁਆਇਨ ਕਰ ਲੈਂਦਾ ਹੈ ਤੇ ਉਹ ਦੁੱਧ ਦਾ ਧੁੱਪਿਆ ਹੋ ਜਾਂਦਾ। ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਕੰਪਰੋਮਾਈਜ਼ ਨਹੀਂ ਕੀਤਾ, ਇਸ ਕਰਕੇ ਬੀਜੇਪੀ ਇਹ ਘਟੀਆ ਤੇ ਗੰਦੀ ਪੋਲਿਟਿਕਸ ਕਰ ਰਹੀ ਆ। ਜੇ ਅੱਜ ਆਮ ਆਦਮੀ ਪਾਰਟੀ ਦੇ ਲੀਡਰ ਬੀਜੇਪੀ ਜੁਆਇਨ ਕਰ ਲੈਣ ਤੇ ਕੱਲ ਨੂੰ ਤੁਸੀਂ ਦੇਖੋਗੇ ਰਾਤ ਨੂੰ ਕਿ ਬੀਜੇਪੀ ਦੇ ਸਾਰੇ ਸਪੋਕਸਪਰਸਨ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਪ੍ਰੇਜ਼ ਜਿਹੜਾ ਆ, ਤਾਰੀਫ ਜਿਹੜਾ ਆ, ਉਹ ਟੀਵੀ ਤੇ ਵੱਧ ਚੜ੍ਹ ਕੇ ਬੋਲਣਗੇ। ਸੋ ਇਹ ਸਾਰਾ ਕੁਝ ਪਤਾ ਲੱਗ ਰਿਹਾ, ਭਾਜਪਾ ਜਿਹੜੇ ਵੀ ਅੱਜ ਦੇਸ਼ 'ਚ ਲੋਕ ਕਰਪਸ਼ਨ ਦੇ ਖਿਲਾਫ ਲੜਾਈ ਲੜ ਰਹੇ ਆ, ਮੋਦੀ ਦੀ ਨਫ਼ਰਤ ਦੀ ਰਾਜਨੀਤੀ ਦੇ ਖਿਲਾਫ ਲੜ ਰਹੇ ਆ, ਤਾਨਾਸ਼ਾਹੀ ਦੇ ਖਿਲਾਫ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੇ ਆ, ਜਿਹੜੇ ਬੀਜੇਪੀ ਨਾਲ ਕੰਪਰੋਮਾਈਜ਼ ਨਹੀਂ ਕਰਦੇ ਉਹ ਸਭ ਤੋਂ ਵੱਧ ਇਮਾਨਦਾਰ ਹੈ, ਤੇ ਜਿਹੜੇ ਘੁੱਟਵੇਂ ਗੋਡੇ ਟੇਕ ਦਿੰਦੇ ਆ, ਇਹਦਾ ਮਤਲਬ ਉਹ ਕਿਤੇ ਨਾ ਕਿਤੇ ਉਹਨਾਂ ਦੇ ਕੋਈ ਕਾਲੇ ਕਾਰਨਾਮੇ ਆ। ਸੋ ਆਮ ਆਦਮੀ ਪਾਰਟੀ ਦੇ ਲੋਕ, ਅਰਵਿੰਦ ਕੇਜਰੀਵਾਲ ਜੀ ਖਾਸ ਕਰ, ਕੱਟੜ ਇਮਾਨਦਾਰੀ ਨਾਲ ਪਾਰਟੀ ਦੀ ਅਗਵਾਈ ਕਰ ਰਹੇ ਆ ਔਰ ਦੇਸ਼ ਸਾਰਾ ਵੇਖ ਰਿਹਾ, ਪਰ ਇਹਦਾ ਖਮਿਆਜਾ ਬੀਜੇਪੀ ਨੂੰ ਹੁਣ ਭੁਗਤਣਾ ਪਊਗਾ।
ਅੱਛਾ ਕੰਗ ਸਾਹਿਬ, ਅਗਲਾ ਮੇਰਾ ਸਵਾਲ ਇਹ ਹੈਗਾ ਕਿ ਜਿਹੜੀ ਹੁਣ ਦਿੱਲੀ ਦੀ ਸਰਕਾਰ ਹੈ ਉਹ ਕਿਵੇਂ ਚੱਲੇਗੀ, ਜਿਹੜਾ ਰੋਡ ਮੈਪ ਹੈ ਇਹਦੇ ਲਈ ਕਿਵੇਂ ਕਿਵੇਂ ਤਿਆਰ ਕੀਤਾ ਗਿਆ, ਕਿਉਂਕਿ ਚੋਣਾਂ ਵੀ ਜਿਹੜੀਆਂ ਹੈਗੀਆਂ ਨੇ ਉਹ ਸਿਰ ਤੇ ਨੇ, ਤਾਂ ਜੇ ਇਹਦੇ ਵਿੱਚ ਕਿਵੇਂ ਦੀ ਜਿਹੜੀ ਐਕਟੀਵਿਟੀ ਹੈ ਉਹ ਦਿੱਲੀ ਦੀ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ?
ਦੇਖੋ ਜੀ, ਦਿੱਲੀ ਦੀ ਸਰਕਾਰ, ਦਿੱਲੀ ਦੇ ਸਾਰੇ ਚੁਣੇ ਹੋਏ ਐਮਐਲਏ ਸਾਹਿਬਾਨਾਂ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਆਥੋਰਾਈਜ਼ ਕੀਤਾ ਹੈ ਕਿ ਚਾਹੇ ਉਹ ਜੇਲ੍ਹ 'ਚ ਰਹਿਣ, ਕਿਉਂਕਿ ਸਾਨੂੰ ਤੇ ਇੱਕ ਸਾਲ ਪਹਿਲਾਂ ਹੀ ਪਤਾ ਸੀ ਕਿ ਮੋਦੀ ਜਿਹੜਾ ਹੈ ਅਰਵਿੰਦ ਜੀ ਨੂੰ ਜੇਲ੍ਹ ਦੇ ਅੰਦਰ ਡੱਕੂਗਾ ਝੂਠੇ ਕੇਸਾਂ 'ਚ। ਅਰਵਿੰਦ ਕੇਜਰੀਵਾਲ ਜੀ ਜੇਲ੍ਹ ਦੇ ਅੰਦਰੋਂ ਵੀ ਦਿੱਲੀ ਸਰਕਾਰ ਚਲਾਉਣਗੇ, ਉਹਨਾਂ ਦੀ ਗਾਈਡੈਂਸ ਸਾਰੇ ਦੇਸ਼ 'ਚ ਆਮ ਆਦਮੀ ਪਾਰਟੀ ਅੱਗੇ ਵਧੂਗੀ ਔਰ ਲਗਾਤਾਰ ਮੋਦੀ ਦੀ ਜਿਹੜੀ ਘਟੀਆ ਗੰਦੀ ਰਾਜਨੀਤੀ ਆ, ਕਰਪਟ ਰਾਜਨੀਤੀ ਆ, ਨਫ਼ਰਤ ਦੀ ਰਾਜਨੀਤੀ ਆ, ਉਹਨੂੰ ਐਕਸਪੋਜ਼ ਕਰਾਂਗੇ ਔਰ 2024 ਚ ਭਾਜਪਾ ਨੂੰ ਸੱਤਾ ਤੋਂ ਬਾਹਰ ਕਰਾਂਗੇ।
ਜੀ ਕੰਗ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਪੰਜਾਬ ਕੇਸਰੀ jagbani ਦੇ ਨਾਲ ਗੱਲਬਾਤ ਕਰਨ ਦੇ ਲਈ। ਧੰਨਵਾਦ ਸਰ।